ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਹੋਈ ਖਬਰ। ਸੋ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਹੁਣ ਗੁਰਤਾਪ ਗੁਰਪ੍ਰਤਾਪ ਸਿੰਘ ਵਡਾਲਾ ਹੋਣਗੇ। ਸੋ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦਾ ਜੋ ਬਾਗੀ ਧੜਾ, ਉਸਦੇ ਵੱਲੋਂ ਇੱਕ ਧਮਾਕੇਦਾਰ ਮੀਟਿੰਗ ਹੈ ਜਿਹੜੀ ਬੀਤੇ ਦਿਨ ਕੀਤੀ ਗਈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਆਗੂ ਇੱਕ ਮੰਚ ਤੇ ਨਜ਼ਰ ਆਏ ਨੇ, ਜਿਨ੍ਹਾਂ ਨੇ ਹੁਣ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕਰਨ ਦਾ ਐਲਾਨ ਕਰ ਦਿੱਤਾ ਹੈ ਤੇ ਇਸ ਲਹਿਰ ਦਾ ਕੋਆਰਡੀਨੇਟਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਲਾ ਦਿੱਤਾ ਗਿਆ। ਸੋ ਵਡਾਲਾ ਦਾ ਕਹਿਣਾ ਹੈ ਕਿ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਜਲਦ ਹੀ ਪ੍ਰਸੀਡੀਅਮ ਬਣਾਇਆ ਜਾਵੇਗਾ, ਉੱਥੇ ਹੀ ਸੀਨੀਅਰ ਆਗੂਆਂ ਦੀ ਕਮੇਟੀ ਬਣਾਈ ਜਾਊਗੀ। ਨਾਲ ਹੀ ਅਕਾਲੀ ਆਗੂਆਂ ਨੇ ਐਸਜੀਪੀਸੀ ਚੋਣਾਂ ਦੀ ਵੀ ਵਕਾਲਤ ਕਰ ਦਿੱਤੀ ਹੈ। ਸੋ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਜਾ ਚੁੱਕੇ ਅਤੇ ਪਾਰਟੀ ਦੇ ਵਿੱਚੋਂ ਕੱਢੇ ਗਏ ਆਗੂਆਂ ਦੇ ਨਾਲ ਵੀ ਸੰਪਰਕ ਕੀਤਾ ਜਾਊਗਾ ਤੇ ਉਹਨਾਂ ਨੂੰ ਵਾਪਸ ਲਿਆਂਦਾ ਜਾਊਗਾ। ਸੋ ਅਹਿਮ ਮੀਟਿੰਗ ਆ ਜਿਹੜੀ ਮੰਨੀ ਜਾ ਰਹੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਇਹ ਮੋਰਚਾ ਜਿਹੜਾ ਖੋਲ੍ਹਿਆ ਗਿਆ, ਜਿਸ ਤੋਂ ਬਾਅਦ ਲਗਾਤਾਰ ਉਹਨਾਂ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ ਵੀ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਕਿ ਅਕਾਲੀ ਦਲ ਇੱਕ ਹੈ ਤੇ ਅਕਾਲੀ ਦਲ ਹਮੇਸ਼ਾ ਜੋ ਉਹਦੇ ਸੰਵਿਧਾਨ ਸੀਗੇ ਉਸ ਦੇ ਉੱਤੇ ਪਹਿਰਾ ਦਿੰਦਾ ਰਹੂਗਾ। ਸੋ ਗੁਰਪ੍ਰਤਾਪ ਸਿੰਘ ਵਡਾਲਾ ਦਾ ਕਹਿਣਾ ਕਿ ਅਕਾਲੀ ਦਲ ਹੈ ਜਿਹੜਾ ਹੁਣ ਬਹੁਤ ਕਮਜ਼ੋਰ ਹੋ ਗਿਆ ਤੇ ਅਕਾਲੀ ਦਲ ਹੁਣ ਦੁਬਾਰਾ ਲੀਹਾਂ ਤੇ ਲਿਆਉਣ ਦਾ ਅਸੀਂ ਯਤਨ ਕਰਾਂਗੇ। ਨਾਲ ਹੀ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਕਿ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਬਿਹਤਰ ਨੇ, ਜੇਕਰ ਇਸ ਨੂੰ ਲਾਗੂ ਕੀਤਾ ਜਾਂਦਾ ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਕੁਝ ਹੋਰ ਹੋਣੀ ਸੀ। ਉੱਥੇ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਕਿ ਫਿਲਹਾਲ ਪਾਰਟੀ ਪ੍ਰਧਾਨ ਦੇ ਨਾਂ ਤੇ ਕੋਈ ਵੀ ਵਿਚਾਰ ਨਹੀਂ ਕੀਤਾ ਗਿਆ। ਸੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਨੂੰ ਪੰਦਰਾਂ ਦਿਨਾਂ ਦੇ ਅੰਦਰ ਜਵਾਬ ਦੇਣ ਦੇ ਲਈ ਕਿਹਾ। ਉੱਥੇ ਗੁਰਪ੍ਰਤਾਪ ਸਿੰਘ ਵਡਾਲਾ ਦਾ ਕਹਿਣਾ ਹੈ ਕਿ ਹਰਦੀਪ ਸਿੰਘ ਨਿੱਜਰ ਅੱਤਵਾਦੀ ਨਹੀਂ, ਕਿਉਂਕਿ ਉਸ ਨੂੰ ਅਸੀਂ ਸਿੱਖ ਐਲਾਨਿਆ। ਸੋ ਵਡਾਲਾ ਤੇ ਬੀਬੀ ਜਗੀਰ ਕੌਰ ਨੇ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਦੇ ਵਿੱਚ ਜਿਹੜਾ ਫੈਸਲਾ ਲਿਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਇਹਨੂੰ ਪ੍ਰਚੰਡ ਕੀਤਾ ਜਾਵੇ, ਘਰ ਘਰ ਵਿੱਚ ਇਸ ਲਹਿਰ ਦਾ ਸੰਦੇਸ਼ ਪਹੁੰਚਾਇਆ ਜਾਵੇ ਔਰ ਸਾਰੇ ਜਨਤਾ ਦੇ ਵਿੱਚ ਜਾ ਕੇ ਸਾਰੇ ਦੇ ਸਹਿਯੋਗ ਮੰਗਿਆ ਜਾਵੇ। ਇਸ ਦਾ ਆਗਾਜ਼ ਜਿਹੜਾ ਤੁਸੀਂ ਸਮਝ ਲਓ ਕਿ ਅੱਜ ਹੀ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਚਲਾਉਣ ਵਾਸਤੇ ਇਸ ਦੇ ਕਨਵੀਨਰ ਇੱਕ ਪ੍ਰੀਜ਼ੀਡੀਅਮ ਬਣਾਈ ਗਈ ਹੈ, ਜਿਸ ਦਾ ਐਲਾਨ ਬਾਅਦ ਵਿੱਚ ਕੀਤਾ ਜਾਊਗਾ ਦੋ ਤਿੰਨ ਦਿਨਾਂ ਤੱਕ। ਲੇਕਿਨ ਅੱਜ ਉਸ ਸੁਧਾਰ ਲਹਿਰ ਦੇ ਕਨਵੀਨਰ ਜਿਹੜੇ ਹੈ, ਸਾਰਿਆਂ ਦੀ ਸਰਬਸੰਮਤੀ ਦੇ ਨਾਲ ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ ਨੂੰ ਬਣਾਇਆ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜੇ ਅਸੀਂ ਲਿਖ ਕੇ ਦੇ ਕੇ ਆਏ ਹਾਂ ਤੇ ਉਹਨਾਂ ਨੇ ਜੋ ਫੈਸਲਾ ਲਿਆ ਬਹੁਤ ਅੱਛੀ ਗੱਲ ਹੈ, ਤਾਂ ਜੋ ਸ਼੍ਰੋਮਣੀ ਅਕਾਲੀ ਦਲ ਵਿੱਚ ਤੇ ਸਾਰੀ ਸਿੱਖ ਕੌਮ ਦੇ ਵਿੱਚ ਜਿਹੜੀ ਦੁਬਿਧਾ ਪਈ ਹੈ ਉਹ ਦੂਰ ਹੋ ਜਾਏਗੀ। ਮੈਂ ਹੁਣ ਜਿੰਨੇ ਪ੍ਰੋਗਰਾਮ ਉਲੀਕੇ ਗਏ ਹੈ, ਮੈਂ ਸਤਿਕਾਰਯੋਗ ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਜਿਹੜੇ ਕਨਵੀਨਰ ਹਨ ਸਾਡੀ ਇਸ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਅਗਲੇ
ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਅਸੀਂ ਸਾਰੇ ਚਲਾਉਣ ਜਾ ਰਹੇ ਹਾਂ ਆਉਣ ਵਾਲੇ ਸਮੇਂ ਵਿੱਚ, ਉਹਦੀ ਸੇਵਾ ਕਰਨ ਦਾ ਬਤੌਰ ਕਨਵੀਨਰ, ਸੋ ਸਾਰੇ ਆਪਣੇ ਵੀਰਾਂ ਦਾ ਬਹੁਤ ਬਹੁਤ ਧੰਨਵਾਦੀ ਇਸ ਖਾਤਰ। ਇਸ ਦੇ ਨਾਲ ਆਉਣ ਵਾਲੇ ਦਿਨਾਂ ਵਿੱਚ ਥੋੜੇ ਸਮੇਂ 'ਚ ਇੱਕ ਪ੍ਰੈਜ਼ੀਡੀਅਮ ਦਾ ਵੀ ਐਲਾਨ ਕੀਤਾ ਜਾਊਗਾ, ਜਿਸ ਪ੍ਰੈਜ਼ੀਡੀਅਮ ਦੇ ਮੈਂਬਰ ਉਹ ਹੋਣਗੇ ਜਿਹੜੇ ਬੜੇ ਸਾਫ਼ ਸੁਥਰਾ ਅਕਸ ਹੋਵੇ, ਜਿਨ੍ਹਾਂ ਨੂੰ ਲੋਕ ਪ੍ਰਵਾਨ ਕਰਨਗੇ, ਜਾਂ ਜਿਹੜੀ ਕਹਿ ਲਓ ਨੌਜਵਾਨੀ ਲੀਡਰਸ਼ਿਪ ਹੈ ਜਿਹੜੀ ਸਿੱਖ ਪੰਥ ਦੀ, ਜਿਹੜੀ ਬਹੁਤ ਸਮੇਂ ਤੋਂ ਕਹਿ ਲਓ ਨਹੀਂ ਸੀ, ਮੌਜੂਦਾ ਜਿਹੜੇ ਹੁਕਮਰਾਨ ਸੀ ਉਹਨਾਂ ਨੇ ਨਹੀਂ ਅੱਗੇ ਆਉਣ ਦਿੱਤੀ, ਉਹਨੂੰ ਸਾਰਿਆਂ ਨੂੰ ਮੈਂਬਰ ਬਣਾਵਾਂਗੇ, ਨਾਲ ਉਹ ਚੱਲਣਗੇ ਤੇ ਨਾਲ ਨਾਲ ਇੱਕ ਹੋਰ ਵੀ ਕਮੇਟੀ ਬਣੂਗੀ ਜਿਸ ਵਿੱਚ ਸਾਰੇ ਸੀਨੀਅਰ ਲੀਡਰ ਸਾਹਿਬਾਨ ਉਹਦੇ ਵਿੱਚ ਸ਼ਾਮਲ ਹੋਣਗੇ। ਸੋ ਸਾਰਿਆਂ ਦੀ ਸ਼ਮੂਲੀਅਤ ਦੇ ਨਾਲ ਇਹ ਆਉਣ ਵਾਲੇ ਟਾਈਮ 'ਚ ਫੈਸਲੇ ਲਏ ਜਾਣਗੇ ਤੇ ਤੁਸੀਂ ਇਹਨੂੰ ਸਮਝ ਸਕਦੇ ਆ ਕਿ ਇਹ ਕਨਸੈਪਟ ਜਿਹੜਾ ਇਹ ਹੈਗਾ ਪੰਜ ਪ੍ਰਧਾਨੀ ਦਾ, ਕਲੈਕਟਿਵ ਲੀਡਰਸ਼ਿਪ ਦਾ। ਇਹਦੇ 'ਚ ਕੋਈ ਕਿਸੇ ਇੱਕ ਬੰਦੇ ਦੀ ਕੋਈ ਉਹਦੇ ਕੋਲ ਵਿਸ਼ੇਸ਼ ਅਧਿਕਾਰ ਨਹੀਂ, ਉਹਦੇ ਕੋਲ ਕੋਈ ਖਾਸ ਪਾਵਰ ਨਹੀਂ। ਇਹ ਜੋ ਵੀ ਫੈਸਲੇ ਕਰਨੇ ਆ ਸਾਰਿਆਂ ਨੇ ਇਕੱਠੇ ਹੋ ਕੇ ਤੇ ਇੱਕ ਮਤ ਹੋ ਕੇ ਕਲੈਕਟਿਵਲੀ ਤੇ ਕੋਸ਼ਿਸ਼ ਕਰਕੇ ਸਰਬਸੰਮਤੀ ਨਾਲ ਕਰਨੇ ਆ, ਤਾਂ ਕਿ ਕਿਸੇ ਨੂੰ ਵੀ ਇਹ ਮਹਿਸੂਸ ਨਾ ਹੋਵੇ ਕੋਈ ਫੈਸਲਾ ਗਲਤ ਹੋਇਆ ਜਾਂ ਕਿਸੇ ਨੇ ਕਿਸੇ ਹੋਰ ਨਜ਼ਰੀਏ ਨਾਲ ਕੋਈ ਆਪਣਾ ਫੈਸਲਾ ਲਿਆ। ਜਿਹੜਾ ਪ੍ਰੋਗਰਾਮ ਆ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ, ਜਿਵੇਂ ਬੀਬੀ ਜੀ ਨੇ ਦੱਸਿਆ, ਬਾਕੀ ਸਾਰੇ ਲੀਡਰ ਸਾਹਿਬਾਨ, ਆਪਣੇ ਢੀਂਡਸਾ ਸਾਹਿਬ ਬਜ਼ੁਰਗ ਲੀਡਰ ਨੇ ਆਪਣੇ, ਉਹ ਵੀ ਗੱਲ ਕਰਕੇ ਗਏ ਆ ਕਿ ਜਿਹੜੀਆਂ ਪੰਥ ਦੀਆਂ ਬੜੀਆਂ ਮਹਾਨ ਸ਼ਖਸੀਅਤਾਂ ਹੋਈਆਂ ਨੇ, ਉਹਨਾਂ ਦੀ ਜਿਹੜੀ ਹੈਗੀ ਆ ਸ਼ਤਾਬਦੀਆਂ ਮਨਾਉਣੀਆਂ, ਉਹਨਾਂ ਦੇ ਟੌਹੜਾ ਸਾਹਿਬ ਦਾ ਸੌ ਸਾਲਾ ਜਿਹੜਾ ਜਨਮ ਦਿਨ ਆ ਉਹ ਮਨਾਉਣਾ ਆ ਚੌਵੀ ਸਤੰਬਰ ਨੂੰ। ਤੇ ਨਾਲ ਇਕੱਲਾ ਜਨਮ ਦਿਨ ਇਹ ਨਹੀਂ ਵੀ ਆਪਾਂ ਇੱਕ ਪ੍ਰੋਗਰਾਮ ਕਰਕੇ ਤਾਂ ਉਹਨੂੰ ਉੱਥੇ ਹੀ ਸੀਮਿਤ ਕਰਨ ਰੱਖ ਦੇਣਾ, ਉਹਦੇ ਨਾਲ ਸੈਮੀਨਾਰ ਵੀ ਹੋਣਗੇ ਉਹਨਾਂ ਦੀ ਜੀਵਨੀ ਤੇ। ਤਾਂ ਜਿਹੜਾ ਅੱਗੇ ਬਹੁਤ ਆਪਾਂ ਨੂੰ ਘਾਟ ਮਹਿਸੂਸ ਹੋਈ ਆ ਵੀ ਜਿਹੜੀ ਸਿੱਖ ਲੀਡਰਸ਼ਿਪ ਉੱਭਰ ਨਹੀਂ ਸਕੀ, ਗਰੂਮ ਨਹੀਂ ਕੀਤੀ ਕਿਸੇ ਨੇ। ਟੌਹੜਾ ਸਾਹਿਬ ਦੀ ਜ਼ਿੰਦਗੀ ਤੋਂ ਬੜਾ ਇਹ ਸਾਫ਼ ਆਪਾਂ ਨੂੰ ਦਿਸਦਾ ਕਿ ਇੱਕ ਬੜੇ ਸਧਾਰਨ ਪਰਿਵਾਰ 'ਚ ਉੱਠ ਕੇ ਟੌਹੜਾ ਸਾਹਿਬ ਨੇ ਬਹੁਤ ਲੰਬਾ ਸਮਾਂ ਪੰਥ ਦੀ ਸੇਵਾ ਕੀਤੀ। ਸੋ ਜਿਹੜੀ ਲੀਡਰਸ਼ਿਪ ਨੂੰ ਗਰੂਮ ਕਰਨਾ ਜਾਂ ਜਿਹੜੇ ਪੰਥਕ ਇਸ ਵੇਲੇ ਚੈਲੰਜ ਨੇ ਉਹਨਾਂ ਦਾ ਸਾਹਮਣਾ ਕਰਨਾ, ਇਹ ਉਹ ਇਦਾਂ ਦੇ ਮੁੱਦੇ ਵੀ ਚਾਹੇ ਸੈਮੀਨਾਰ ਹੋਣ, ਕਨਵੈਨਸ਼ਨਸ ਹੋਣ ਜਾਂ ਕੋਈ ਪ੍ਰੋਗਰਾਮ ਉਸ ਆਪਣੇ ਉਹਨਾਂ ਦੀ ਜਨਮ ਦਿਨ ਦੀ ਸ਼ਤਾਬਦੀ ਦੇ ਨਾਲ ਉਹ ਵੀ ਅਸੀਂ ਜੋੜਨੇ ਆ। ਜਥੇਦਾਰ ਮੋਹਨ ਸਿੰਘ ਤੁੜ ਜੀ, ਉਹਨਾਂ ਦੀ ਵੀ ਜਿਹੜੀ ਆਪਣੇ ਪਰਿਵਾਰ ਵੱਲੋਂ ਉਹਨਾਂ ਦੀ ਤੀਹ ਤਰੀਕ ਨੂੰ ਬਰਸੀ ਮਨਾਈ ਜਾਂਦੀ ਆ। ਦੇਖੋ, ਜਥੇਦਾਰ ਮੋਹਨ ਸਿੰਘ ਤੁੜ ਜੀ ਦਾ ਬਹੁਤ ਸਤਿਕਾਰ, ਬੜਾ ਵੱਡਾ ਨਾਂ ਸੀ, ਮਤਲਬ ਉਸ ਪਰਿਵਾਰ ਦੀ ਬੜੀ ਸੇਵਾ। ਤੇ ਚਲੋ ਅਸੀਂ ਚਾਹੁੰਦੇ ਹਾਂ ਕਿ ਅਕਾਲੀ ਦਲ ਦੁਬਾਰਾ ਫੇਰ ਆਪਣੇ ਪੁਰਾਤਨ ਲੀਹਾਂ ਤੇ ਦੁਬਾਰਾ ਚੱਲਣਾ ਸ਼ੁਰੂ ਕਰੇ। ਪੁਰਾਣੇ ਜਿਹੜੇ ਸਿਧਾਂਤ ਸਾਡੇ ਜੇ ਜਿਹੜੇ ਆਪਾਂ ਕਮਜ਼ੋਰ ਕਰਤੇ, ਛੱਡਤੇ, ਉਹਨਾਂ ਨੂੰ ਫੇਰ ਦੁਬਾਰਾ ਆਪਣੇ ਇਹ ਸੇਵਾ ਕਰਨ ਜਾ ਰਹੇ ਹਾਂ। ਕੋਈ ਸਾਨੂੰ ਕਿਸੇ ਅਹੁਦੇ ਦਾ ਲਾਲਚ ਨਹੀਂ, ਕੋਈ ਸਾਡਾ ਸਵਾਰਥ ਨਹੀਂਗਾ। ਜਦੋਂ ਸਾਨੂੰ ਪੰਥ ਕਹੂਗਾ ਵੀ ਠੀਕ ਹੈ, ਤੁਹਾਡੀ ਸੇਵਾ ਪ੍ਰਵਾਨ ਆ ਤੇ ਕਿਸੇ ਹੋਰ ਨੂੰ ਦੇਣੀ, ਅਸੀਂ ਉਹ ਸੇਵਾ ਕੋਈ ਹੋਰ ਵੀ ਕਰ ਸਕਦਾ ਹੈ। ਇਸ ਜਿਹੜਾ ਕਨਸੈਪਟ ਨਾਲ ਚੱਲਾਂਗੇ ਵੀ ਤੇ ਫੈਸਲੇ ਵੀ ਸਭ ਨੂੰ ਨਾਲ ਲੈ ਕੇ ਕਰਾਂਗੇ। ਕੋਈ ਇਹ 'ਚ ਇੱਕ ਕੋਈ ਵੱਡਾ ਨਹੀਂ, ਛੋਟਾ ਨਹੀਂ, ਠੀਕ ਆ। ਕੋਈ ਸੀਨੀਅਰ ਲੀਡਰ ਨੇ, ਕੋਈ ਜੂਨੀਅਰ ਲੀਡਰ ਨੇ, ਆਪਣਾ ਆਪਣਾ ਕੱਦ ਆ। ਕਈਆਂ ਨੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਅਬ ਸੇਵਾ ਵਿੱਚ ਲਾਏ ਆ, ਕਈਆਂ ਨੇ ਥੋੜੇ ਲਾਏ ਆ, ਕਈਆਂ ਨੂੰ ਪਰਿਵਾਰਾਂ 'ਚ ਵਿਰਸੇ 'ਚ ਮਿਲ ਗਈ, ਜਿਨ੍ਹਾਂ ਦਾ ਵਿਰਸਾ ਬੜਾ ਆਪਣੇ ਮਹਾਨ ਆ। ਸੋ ਇਹ ਸਾਰੀਆਂ ਗੱਲਾਂ ਦਾ ਸੁਮੇਲ ਹੋਣਾ ਚਾਹੀਦਾ। ਕੋਈ ਨਵਾਂ ਜਿਹੜਾ ਆਪਣੇ ਕਲਚਰ ਅਕਾਲੀ ਦਲ ਵਿੱਚ ਜੇ ਅੱਗੇ ਅਡਾਪਟ ਕੀਤਾ ਆ ਆਪਣੀ ਪਾਰਟੀ ਲੀਡਰਸ਼ਿਪ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਤੇ ਉਹ ਲੋਕਾਂ ਨੇ ਉਹਨੂੰ ਨਕਾਰ ਦਿੱਤਾ ਤੇ ਲੋਕ ਅੱਜ ਬਹੁਤ ਦੂਰ ਹੋ ਗਏ ਇਸ ਗੱਲ ਤੋਂ। ਤੇ ਅਸੀਂ ਤਾਂ ਅਖੀਰ 'ਚ ਇਹ ਗੱਲ ਕਵਾਂਗੇ ਕਿ ਸਾਰੀ ਜਿਹੜੀ ਅਕਾਲੀ ਦਲ ਸੁਧਾਰ ਲਹਿਰ ਆਪਣੇ ਸ਼ੁਰੂ ਕਰਨ ਜਾ ਰਹੇ ਹਾਂ, ਚਲੋ ਟਾਈਮ ਲੱਗਦਾ, ਪੜਾਵਾਂ 'ਚ ਹੋਣਾ ਸਾਰਾ ਕੁਝ, ਰਾਤੋਂ ਰਾਤ ਤਾਂ ਹੋਣਾ ਨਹੀਂਗਾ। ਤੇ ਇਹਦੇ ਨਾਲ ਇਹਦੇ ਵਿੱਚ ਅਸੀਂ ਬੇਨਤੀ ਕਰਦੇ ਸਭ ਆਪਣੇ ਪੰਥ ਦਰਦੀਆਂ ਨੂੰ, ਪੰਜਾਬੀਆਂ ਨੂੰ ਤੇ ਸਾਰੇ ਜਿਹੜੇ ਪੰਥਕ ਹਿਤੈਸ਼ੀ ਨੇ, ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਸਾਰੇ ਇਹਦੇ ਵਿੱਚ ਸਾਥ ਦਿਓ। ਕੋਈ ਇਹ ਧਰਮਾਂ ਦੀ ਗੱਲ ਨਹੀਂ ਹੈ, ਕੋਈ ਮਜ਼ਹਬਾਂ ਦੀ ਗੱਲ ਨਹੀਂ, ਕੋਈ ਆਪਣੇ ਫਿਰਕਿਆਂ ਦੀ ਗੱਲ ਨਹੀਂ, ਪੰਥ ਸਾਰਿਆਂ ਦਾ ਸਾਂਝਾ ਆ। ਇਹ ਵੀ ਅੱਜ ਅਸੀਂ ਕਵਾਂਗੇ, ਕੋਈ ਪੰਥ ਇੱਕ ਧਰਮ ਦਾ ਨਹੀਂਗਾ, ਪੰਥ ਸਾਰਿਆਂ ਦਾ ਹੀ ਆ।